ਚੋਰਾਂ ਦੀ ਇੱਕ ਸ਼ਰਮਨਾਕ ਕਰਤੂਤ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਗੁੱਸਾ ਆ ਜਾਏਗਾ। ਦਰਅਸਲ ਇੱਕ ਮੁਨਿਆਰੀ ਦੀ ਦੁਕਾਨ ਦੇ ਵਿੱਚ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਉਸ ਦੁਕਾਨ ਦਾ ਸ਼ਟਰ ਖੋਲ੍ਹ ਕੇ ਜੋ ਨੋਟਾਂ ਵਾਲੇ ਹਾਰ ਹੁੰਦੇ ਨੇ, ਉਹ ਚੋਰੀ ਕਰਕੇ ਇਹ ਫਰਾਰ ਹੋ ਜਾਂਦੇ ਨੇ। ਇੱਥੋਂ ਤੱਕ ਕਿ ਤਿੰਨ ਚੋਰ motorcycle ਦੇ ਉੱਤੇ ਆਉਂਦੇ ਨੇ ਤੇ ਦੋ ਚੋਰ ਦੂਜੇ motorcycle ਦੇ ਉੱਤੇ ਆਉਂਦੇ ਨੇ। ਮੂੰਹ ਪੂਰੀ ਤਰ੍ਹਾਂ ਇਹਨਾਂ ਦੇ ਵੱਲੋਂ ਢੱਕਿਆ ਹੋਇਆ ਸੀ ਤੇ ਇੱਕ ਚੋਰ ਦੇ ਵੱਲੋਂ ਆਪਣੀ ਲੋਈ ਉਤਾਰ ਕੇ ਦਿੱਤੀ ਜਾਂਦੀ ਹੈ ਤੇ ਉਹ ਤਮਾਮ ਨੋਟ ਜਿਹੜੇ ਹੈ ਇਸ ਲੋਈ ਦੇ ਵਿੱਚ ਰੱਖ ਕੇ ਫਰਾਰ ਹੋ ਜਾਂਦੇ ਨੇ। ਇਹ ਮਾਮਲਾ ਤਰਨਤਾਰਨ ਦੇ ਕਸਬਾ ਫਤਿਹਾਬਾਦ ਤੋਂ ਸਾਹਮਣੇ ਆਇਆ, ਜਿੱਥੇ ਕਿ ਰਾਤ ਦੇ ਹਨੇਰੇ ਦੇ ਫਾਇਦਾ ਚੋਰਾਂ ਦੇ ਵੱਲੋਂ ਚੁੱਕਿਆ ਗਿਆ ਤੇ ਮਨਿਆਰੀ ਦੀ ਦੁਕਾਨ ਦੇ ਵਿੱਚੋਂ 80,000 ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਹਾਲਾਂਕਿ ਇਹ ਸਾਰੇ ਘਟਨਾਕ੍ਰਮ ਦੀ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇਹਨਾਂ ਚੋਰਾਂ ਦੇ ਵਿੱਚੋਂ ਇੱਕ ਚੋਰ ਜਿਹੜਾ ਹੈ ਕਾਫੀ ਅਧਖੜ ਉਮਰ ਦਾ ਲੱਗ ਰਿਹਾ ਹੈ, ਕਿਉਂਕਿ ਉਸ ਦੇ ਵੱਲੋਂ ਕੁੜਤਾ ਪਜਾਮਾ ਪਾਇਆ ਹੋਇਆ ਹੈ ਤੇ ਇਸ ਦਰਮਿਆਨ 5 ਦੇ ਕਰੀਬ ਇਹ ਚੋਰ ਹੁੰਦੇ ਨੇ ਤੇ ਨਵੇਂ ਨੋਟ ਵਾਲਾ ਹਾਰ ਜਿਹੜੇ ਆ ਚੁੱਕ ਲੈਂਦੇ ਨੇ। ਇਸ ਦਰਮਿਆਨ ਇਹਨਾਂ ਦੇ ਵੱਲੋਂ ਜੋ ਹੈ ਫਟਾਫਟ ਲੋਈ ਦੇ ਵਿੱਚ ਰੱਖ ਕੇ ਇਹ ਫਰਾਰ ਹੋ ਜਾਂਦੇ ਨੇ। ਕਿੱਧਰ ਨੂੰ ਗਏ ਨੇ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਹਾਸਲ ਨਹੀਂ ਹੋ ਸਕੀ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿੰਨੀ ਚਲਾਕੀ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ motorcycle ਦੇ ਉੱਤੇ ਆ ਕੇ ਖੜ ਗਏ ਗਲੀ ਦੇ ਬਿਲਕੁਲ ਵਿਚਕਾਰ, ਇੰਨੇ ਨੂੰ ਦੂਜਾ motorcycle ਆਇਆ। ਇਹਨਾਂ ਦੇ ਵਿੱਚੋਂ ਇੱਕ ਚੋਰ ਦੇ ਵੱਲੋਂ ਜੋ ਹੈ ਥੱਲੇ ਬਹਿ ਕੇ ਸ਼ਟਰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ, ਸ਼ਟਰ ਖੁੱਲ੍ਹ ਗਿਆ ਤਾਂ ਫਟਾਫਟ ਲੋਈ ਦੇ ਵਿੱਚ ਇਹ ਨੋਟਾਂ ਵਾਲੇ ਹਾਰ ਰੱਖੇ ਤੇ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ, ਜਿਸ ਦੀ ਦੁਕਾਨ ਹੈ ਉਸ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਇਹਨਾਂ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮੇਰਾ ਨਾਮ ਪਲਵਿੰਦਰ ਸਿੰਘ ਹੈ।
ਤੇ ਕਿੱਥੇ ਦੁਕਾਨ ਤੁਹਾਡੀ?
ਆ ਮੇਨ ਬਾਜ਼ਾਰ ਫਤਿਹਾਬਾਦ 'ਚ।
ਕੀ ਗੱਲ ਹੋਈ ਜਿਹੜੀ ਬੀਤੀ ਰਾਤ?
ਰਾਤੀ 4:05 ਤੇ ਮੈਨੂੰ ਕਿਸੇ ਮੇਰੇ ਭਤੀਜੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦਾ ਸ਼ਟਰ ਖੁੱਲ੍ਹਾ ਪਿਆ, ਜਾ ਕੇ ਵੇਖੋ। ਮੈਂ ਆਇਆ ਤਾਂ ਸ਼ਟਰ ਖੁੱਲ੍ਹਾ ਹੋਇਆ ਸੀ।
ਤੇ ਕੀ ਅੰਦਰੋਂ ਚੋਰੀ ਹੈ? ਕਿੰਨੇ ਜਾਣੇ ਆਏ ਜਿਹੜੇ ਚੋਰੀ ਕਰਨ ਵਾਲੇ?
ਇਹ ਤੇ ਬਾਅਦ 'ਚ ਪਤਾ ਲੱਗੂਗਾ, ਵੇਖਿਆ ਹੀ। ਤੇ ਬਾਕੀ ਨੁਕਸਾਨ ਕਾਫੀ ਹੋ ਗਿਆ ਵਾ, ਤਕਰੀਬਨ 75-70 ਹਜ਼ਾਰ ਦਾ।
ਕਿੰਨਾ ਕੁ ਨੁਕਸਾਨ ਹੋਇਆ? ਕੀ ਕੀ ਲੈ ਕੇ ਗਏ?
ਹਾਰ ਤੇ ਨਵੇਂ ਨੋਟ।
ਕਿੰਨੇ ਕੁ ਹਾਰ ਲੈ ਕੇ ਗਏ?
ਤਕਰੀਬਨ 30-35 ਹਜ਼ਾਰ ਦੇ ਹਾਰ ਹੋਣੇ ਆ, 40-42 ਹਜ਼ਾਰ ਦੇ ਨਵੇਂ ਨੋਟ ਹੋਣੇ ਆ।
ਕੋਈ ਪੁਲਿਸ ਪ੍ਰਸ਼ਾਸਨ ਮੌਕਾ ਵੇਖਣ ਆਇਆ ਇੱਥੇ?
ਹਾਂਜੀ, ਆਏ ਸੀ ਉਹ ਸਾਹਿਬ ਹੁਣੀ ਤੇ ਉਹ ਲਿਖ ਕੇ ਵੀ ਲੈ ਮੈਂ ਦੇ ਆਇਆ ਵਾਂ, ਤੇ ਬਾਕੀ ਉਹ ਕਹਿੰਦੇ ਸੀ ਕਾਰਵਾਈ ਕਰਾਂਗੇ ਤੇ ਤੁਹਾਡਾ ਬੰਦੇ ਟਰੇਸ ਕਰ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਬਸ ਮੰਗ ਇਹੋ ਹੀ ਆ ਜੀ ਵੀ ਬੰਦੇ ਫੜੇ ਜਾਣ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ।
ਕੀ ਮੰਗ ਕਰਦੇ?